ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਬਣ ਮੱਝ ਵਿਕਾਊ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ, ਮੱਝ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਤੋਕੜ ਗੱਭਣ ਆ ਗਈ।
ਹਾਂਜੀ।
ਇਹ 3 ਮਹੀਨੇ ਪੂਰੇ ਹੋਣ ਵਾਲੇ, ਇੱਕ ਦੋ ਦਿਨ ਘੱਟ ਆ।
ਹਾਂਜੀ।
10 ਕਿਲੋ ਦੁੱਧ ਹੁਣ ਕੰਡੇ ਲਾਮਾ ਤਿਆਰ ਆ।
ਠੀਕ ਹੈ ਜੀ।
ਪਿੱਛੇ ਇਹਦੇ ਕੱਟੀ ਆ।
ਪਿੱਛੇ ਕੱਟੀ ਹੈ ਜੀ। ਹੁਣ ਚਵਾਈ ਹੋਈ ਵੀ?
ਹਾਂ, ਹੁਣੇ ਹੀ ਚਵਾਈ ਕਰਕੇ ਹੀ ਹਟਿਆ, ਤੁਸੀਂ ਲੇਟ ਹੋ ਗਏ ਥੋੜਾ।
ਠੀਕ ਹੈ ਜੀ।
5-4 ਮਿੰਟ ਹੀ ਹੋਇਆ, ਹੁਣੀ ਚਵਾਈ ਕਰਕੇ ਹਟਿਆ।
ਤੇ ਰੇਟ ਭਰਾ ਦਾ?
ਰੇਟ ਇਹਦਾ ਫੋਨ ਤੇ ਕਰ ਲਾਂਗੇ।
ਰੇਟ ਫੋਨ ਤੇ?
ਹਾਂ।
ਠੀਕ ਹੈ ਜੀ। ਆਪਣੀ ਚੈੱਕ ਕਰਵਾਈ ਜੀ?
ਹਾਂ ਹਾਂ, ਚੈੱਕ ਕਰੀ ਵੀ ਆ।
ਆਹ ਲਾ ਕੱਟੀ ਹੈ ਜੀ ਮਗਰ।
ਆ ਸੰਗਰਾਂਦ ਨੂੰ ਮਤਲਬ ਬਸ ਆਹ ਇੱਕ ਦੋ ਦਿਨਾਂ ਨੂੰ 3 ਮਹੀਨੇ ਪੂਰੇ ਹੋ ਜਾਣੇ ਆ।
ਠੀਕ ਹੈ ਜੀ।
ਦੋ ਕੁ ਦਿਨ ਘੱਟਦੇ ਆ ਤਿੰਨਾਂ ਤੋਂ।
ਠੀਕ ਹੈ ਜੀ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, 10 ਲੀਟਰ ਦੁੱਧ ਬਈ, ਕੰਡੇ ਵਾਲਾ ਦੁੱਧ ਆ?
ਹਾਂ, ਕੰਡੇ ਵਾਲਾ ਦੁੱਧ ਆ ਵੀਰੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ, ਕੱਦ ਵੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਲਓ ਜੀ, ਮਗਰ ਵੀ ਕੱਟੀ ਆ। ਲਓ ਜੀ।
ਜਿਹੜਾ ਮਰਜ਼ੀ ਚੋਈ ਚੱਲੇ।
ਅੱਛਾ ਜੀ।
ਕੋਈ ਦਿੱਕਤ ਨਹੀਂ। ਹਾਂ, ਚਾਹੇ ਕੱਟੀ ਤੇ ਚੋਲੋ, ਚਾਹੇ ਥਾਪੀ ਤੇ ਚੋਲੋ।
ਚਾਹੇ ਬੁੜੀ ਚਾਹੇ ਬੰਦਾ। ਹਾਂਜੀ। ਠੀਕ ਹੈ ਜੀ, ਮੋੜ ਲਓ ਜੀ।
ਜਿਹੜਾ ਮਰਜ਼ੀ ਚੋਲੇ, ਕੋਈ ਦਿੱਕਤ ਨਹੀਂ।
ਠੀਕ ਹੈ ਜੀ, ਠੀਕ ਹੈ।
ਕੱਦ ਦਾ ਤੁਸੀਂ ਅੰਦਾਜ਼ਾ ਲਾ ਲਓ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਚੈੱਕ ਕਰ ਸਕਦੇ ਹੋ। ਲਓ ਜੀ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਮੇਨ ਰੋਡ ਦੇ ਉੱਪਰ ਹੀ ਪਿੰਡ ਆ ਇਹ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਤੋਕੜ ਗੱਬਣ ਮੱਝ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay bye.